ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ, ਇੱਕ ਮਿੰਟ ਰੋਲਾ ਨਾ ਪਾਇਆ ਜੀ, ਕਿਉਂਕਿ ਕਿਸਾਨਾਂ ਨੂੰ ਜਾਗਰੂਕ ਕਰਨਾ ਬੜਾ ਜ਼ਰੂਰੀ ਆ। ਸਾਡਾ ਭਰਾ ਮਾਰਕੀਟ ਕਮੇਟੀ ਵੱਲੋਂ ਖੜਾ, ਜਿਨ੍ਹਾਂ ਦਾ ਕੰਮ ਹੈ। ਆ ਮਾਰਕੀਟ ਕਮੇਟੀ ਦੀਆਂ ਮਸ਼ੀਨਾਂ ਨੇ ਜਿਹੜੀਆਂ ਮੋਚਰ ਚੈੱਕ ਕਰਦੀਆਂ ਨੇ। ਆਹ ਮਸ਼ੀਨ ਅਸੀਂ ਅੱਜ ਅੰਦਰੋਂ ਕਢਾ ਕੇ ਲਿਆਏ ਨੇ, ਨਾਲ ਸਾਥੀ ਸੀ ਸਾਰੇ। ਅੰਕਲ ਸੁਭਾਸ਼ ਗਦਾਰਾ ਖੜਾ ਇੱਧਰ, ਅੰਕਲ ਮਨੋਜ ਖੜਾ। ਆਹ ਦੋ ਮਸ਼ੀਨਾਂ ਨੇ, ਇਹਨਾਂ ਦੋਵਾਂ ਮਸ਼ੀਨਾਂ ਦਾ ਆਪਾਂ ਲਾਈਵ ਮੋਚਰ ਚੈੱਕ ਮਾਰਕੀਟ ਕਮੇਟੀ ਦੇ ਮੰਡੀ ਸੁਪਰਵਾਈਜ਼ਰ ਤੋਂ ਕਰਵਾ ਰਹੇ ਹਾਂ ਵੀ ਇਹਨਾਂ ਦੋਵਾਂ ਦਾ ਮੋਚਰ ਸੇਮ ਆਉਂਦਾ ਜਾਂ ਫਰਕ ਆਉਂਦਾ। ਜੇ ਸੇਮ ਆਉਂਦਾ ਤੇ ਫਿਰ ਤਾਂ ਸਹੀ ਹੈ, ਤੇ ਜੇ ਫਰਕ ਆਉਂਦਾ ਤੇ ਇਹ ਵੀ ਇੱਕ ਬੜਾ ਵੱਡਾ ਮੈਂ ਫਿਰ ਘਪਲਾ ਹੀ ਕਹਿ ਸਕਦਾ ਜਿਹੜਾ ਕਿਸਾਨਾਂ ਨੂੰ ਮੰਡੀਆਂ ਵਿੱਚ ਰੋਲਿਆ ਜਾ ਰਿਹਾ। ਲਾਈਵ ਮੈਂ ਮੰਡੀ ਸੁਪਰਵਾਈਜ਼ਰ ਨੂੰ ਕਹਾਂਗਾ ਵੀ ਲਾਈਵ ਅਸੀਂ ਚੱਲ ਰਿਹਾ, ਇਹਦੇ ਚ ਦੋਵੇਂ ਮਸ਼ੀਨਾਂ ਦਾ ਸਾਨੂੰ ਮੋਚਰ ਚੈੱਕ ਕਰਾ ਦਿਓ।
ਆਓ ਜਸਵਿੰਦਰ ਰਾਜਨ ਇਧਰ ਆ ਜਾ।
ਲਓ ਸੈਂਪਲ।
ਤੁਹਾਨੂੰ ਇਹ ਨਾ
ਥੋੜਾ ਜਿਹਾ ਮੈਂ ਕਹਾਂਗਾ ਵੀ ਇਕੱਠ ਮਾਰਨ ਦੀ ਬਜਾਏ ਖੁੱਲਾ ਕਰ ਲਓ, ਖੁੱਲਾ ਕੱਲਾ ਮਸ਼ੀਨਾਂ ਆਉਣ ਵਿੱਚ ਪਿੱਛੇ।
ਜ਼ਿਮੀਂਦਾਰ ਪਿੱਛੇ ਹੋ ਜਾਏ।
ਸਾਡਾ ਮੁੱਦਾ ਕੱਲਾ ਮਸ਼ੀਨਾਂ ਅੱਜ।
ਆਪਾਂ ਤਾਂ ਚਾਹੇ ਉਹ ਪੱਚੀ ਆਵੇ ਤਾਂ ਪੱਚੀ ਉਹਦਾ ਦੇ ਆਪਾਂ।
ਅਠਾਰਾਂ ਨੌ ਨਹੀਂ, ਇੱਕ ਮਿੰਟ ਮੰਡੀ, ਇੱਕ ਮਿੰਟ ਮੰਡੀ ਸੁਪਰਵਾਈਜ਼ਰ ਨੂੰ ਮੈਂ ਕਹਾਂਗਾ ਵੀ ਇਹ ਸਾਨੂੰ ਲਾਈਵ ਦੱਸ ਦੇ ਵੀ ਇਹਦਾ ਕਿੰਨਾ ਆਇਆ। ਅਠਾਰਾਂ ਨੌ ਮੰਡੀ ਸੁਪਰਵਾਈਜ਼ਰ ਜਸਵਿੰਦਰ ਸਿੰਘ ਪੁਸ਼ਟੀ ਕਰ ਰਿਹਾ। ਹੁਣ ਮੈਂ ਕਹਾਂਗਾ ਅਈਓ ਹੀ ਉੱਥੇ ਚੱਲ ਸੈਂਪਲ।
ਨਹੀਂ ਨਹੀਂ, ਇਹਦੇ ਚ ਪਾਓ।
ਹਾਂ, ਇਹਦੇ ਵਿੱਚ ਪਾਓ।
ਇਹ ਮਸ਼ੀਨ ਬਾਰੇ ਵੀ ਦੱਸ ਦਿਓ।
ਹਾਂ, ਇਹ ਮਸ਼ੀਨ ਅੰਦਰ ਪਈ ਸੀ, ਇਹ ਹਾਂ, ਨਵੀਂ ਆਈ।
ਨਵੀਂ ਆਈ।
ਬਹੁਤ ਜਾਣੇ ਤਾਂ ਵੇਖੀ ਪਹਿਲੀ ਵਾਰੀ ਹੋਣੀ ਇਹ, ਪੰਜਾਬ ਦੇ ਲੋਕ ਕਿਸਾਨਾਂ ਨੇ ਪਹਿਲੀ ਵਾਰੀ ਵੇਖਣੀ ਮੈਨੂੰ ਲੱਗਦਾ।
ਇਹ ਦੱਸ ਦਿਓ ਨਾ ਵੀ ਮਾਰਕੀਟ ਕਮੇਟੀ ਦੇ ਅੰਦਰ ਆਈਆਂ ਪਈਆਂ, ਚੈੱਕ ਕਰਾਉਣਾ ਹੋਵੇ ਤਾਂ ਕਿਸੇ ਨੇ।
ਕੋਈ ਗੱਲ ਨਹੀਂ, ਇਹ ਤਾਂ ਜੋ ਲਾਈਵ ਚੱਲਦਾ ਪਿਆ, ਆਪਾਂ ਨੂੰ ਜ਼ਿਆਦਾ ਇਹਦੇ- ਇਹ ਮੁੱਦੇ ਤੇ ਗੱਲ।
ਪਿੱਛੇ ਹੋ ਜਾ ਬਾਪੂ, ਪਿੱਛੇ ਪਿੱਛੇ ਹੋ, ਆਪੇ ਤਾਂ ਸਾਰੇ ਪਿੱਛੇ ਕਲੀਅਰ ਹੋ ਜਾਏਗੀ।
ਲਾਈਵ ਜਿਹੜੀ ਨਵੀਂ ਮਸ਼ੀਨ ਆ ਰਹੀ ਹੈ, ਕਿਵੇਂ ਚੈੱਕ ਕਰਦੇ ਆ, ਵੇਖੋ ਸਾਨੂੰ।
ਕਿਹੜਾ ਪ੍ਰਸ਼ਾਦ ਬਣੀਦਾ ਜਿਹੜਾ ਤੁਹਾਨੂੰ ਮਿਲਣਾ ਹੈ।
ਦਾ ਕਿਹੜਾ ਤੇ
ਐਵੇਂ ਜੇ ਕਿ ਤੁਸੀਂ ਘਰਾਂ ਚੋਂ ਨਿਕਲ ਆਓ ਨਾ ਤੇ ਤੁਹਾਡਾ ਪੰਦਰਾਂ ਦਿਨਾਂ ਚ ਵਿਕ ਜੇ ਝੋਨਾ, ਸਾਰੀ ਮੰਡੀ ਖਾਲੀ ਹੋ ਜੇ। ਹਾਂ, ਤੁਸੀਂ ਤਾਂ ਮੈਂ ਘਰੋਂ ਨਿਕਲਦੇ ਨਹੀਂ।
ਉਹ ਮੇਲਾ ਹੀ ਵੇਖਣਾ ਹੁੰਦਾ ਨਾ ਇਹਨਾਂ ਨੇ।
ਆਰਾਮ ਛੇ ਛੇ ਮਹੀਨੇ ਪਾਲ ਕੇ ਇੱਥੇ ਆਂਦੇ ਨੂੰ ਦਵਾ ਦਾ ਵੇਚ ਜੇ ਹੁਣ।
ਬਸ ਬਸ, ਠੀਕ ਹੈ ਜੀ।
ਪੰਜ ਪੁਆਇੰਟ।
ਕਿੰਨਾ ਆਇਆ?
ਸਤਾਰਾਂ ਪੁਆਇੰਟ ਨੌਂ।
ਸਤਾਰਾਂ ਪੁਆਇੰਟ ਨੌਂ।
ਮੈਂ ਕਹਾਂਗਾ ਜਸਵਿੰਦਰ ਸਿੰਘ ਆਪ ਲਾਈਵ ਪੁਸ਼ਟੀ ਕਰਦੇ ਮੰਡੀ ਕਿੰਨਾ ਹੈ?
ਹਾਂਜੀ, ਸਤਾਰਾਂ ਪੁਆਇੰਟ ਨੌਂ ਹੈ ਜੀ।
ਸਤਾਰਾਂ ਪੁਆਇੰਟ ਨੌਂ। ਫਰਕ ਆ ਗਿਆ ਮਸ਼ੀਨ 'ਚ? ਇਹ ਤਾਂ ਤੁਸੀਂ ਮੰਨਦੇ ਹੀ ਨਾ, ਇਹ ਫਰਕ ਫਿਰ ਕਿਉਂ ਆਇਆ?
ਇਹ ਉਹਨੂੰ ਛੱਡੋ ਹੁਣ ਜਸਵਿੰਦਰ ਜੀ, ਇਹਦੀ ਗਾਰੰਟੀ ਦਿਓ ਮੰਡੀ 'ਚ।
ਹਾਂ
ਨਹੀਂ ਨਹੀਂ, ਗਰੰਟੀ ਦੋਨਾਂ ਦੀ ਹੈ। ਕੀ ਹੁੰਦਾ, ਸੈਂਪਲ ਜਿਹੜਾ ਇਹਦੇ ਵਿੱਚ ਲੈਣਾ ਆਪਾਂ ਤਿੰਨ ਚਾਰ ਥਾਵਾਂ ਤੋਂ ਲੈਣਾ ਵਾ, ਇਹ ਹੁਣ ਇੱਕੋ ਜਗ੍ਹਾ ਤੋਂ ਲਿਆ।
ਚਲ ਤੁਹਾਡੇ ਮੁਤਾਬਕ ਲੈ ਲਈਏ, ਹੈ ਉਹਦੇ 'ਚ ਵੀ ਉਵੇਂ ਲਾਵਾਂਗੇ ਨਾ, ਉਹ ਦੂਜੀ ਮਸ਼ੀਨ 'ਚ ਵੀ ਉਵੇਂ ਲਾਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਚੱਲ ਇਹਨੂੰ ਕੱਢ ਦਿਓ,
ਚਾਰ ਥਾਂ ਤੋਂ ਉਹਦੇ ਚ ਲੈ ਲਓ,
ਆ ਆ ਇਹ
ਕੱਢ ਦਿਓ,
ਚਾਰ ਥਾਂ ਇਹਦੇ ਚ ਪਾ ਦਿਓ।
ਕੱਢ ਦੇ।
ਕੱਢ ਦਿਓ, ਕੱਢ।
ਇਹ ਵੀ ਚਲੋ ਇਹ ਘਪਲੇ ਨੂੰ ਮੰਡੀ ਸੁਪਰਵਾਈਜ਼ਰ ਨਹੀਂ ਮੰਨ ਰਹੇ, ਕਹਿ ਰਹੇ ਨੇ ਵੀ ਇਹ ਆਪਾਂ ਚਾਰਾਂ ਥਾਵਾਂ ਤੋਂ ਲੈਣਾ ਸੀ, ਕਿਉਂਕਿ ਅਸੀਂ ਤਾਂ ਸੇਮ ਹੀ ਜਿਹੜੀ ਮਸ਼ੀਨ ਇਹ ਚੈੱਕ ਕਰਦੇ ਨੇ ਉਹੀਓ ਸੈਂਪਲ ਦੂਜੀ ਚੈੱਕ ਕਰਵਾਇਆ।
ਨਹੀਂ ਨਹੀਂ, ਉਹਦੇ ਚ ਵੀ ਐਵੇਂ ਕਰ ਲਓ।
ਪਰ ਹੁਣ ਆਪਾਂ ਜਿਵੇਂ ਆਪਾਂ ਮੰਡੀ ਸੁਪਰਵਾਈਜ਼ਰ ਜਿਵੇਂ ਕਹੇਗਾ, ਪਰਸਨਲ ਸਾਡਾ ਕੋਈ ਨਹੀਂ ਹੈਗਾ, ਪਰ ਇੱਕ ਸਰਕਾਰੀ ਪੋਸਟ ਤੇ ਨੇ, ਇਸ ਕਰਕੇ ਜਿਵੇਂ ਆਂਦੇ ਨੇ ਉਵੇਂ ਕਰਵਾ ਲੈਂਦੇ।
ਹਾਂ ਹਾਂ, ਉਸੇ ਉਸ ਤਰ੍ਹਾਂ ਹੀ ਕਰਾਂਗੇ। ਸੈਲਰਾਂ ਵਾਲੇ ਜਿਹੜੇ ਲੈ ਕੇ ਜਾਂਦੇ ਨਾ ਪ੍ਰਧਾਨ ਜੀ, ਉਹਨਾਂ ਦੇ ਵੀ ਆ ਚੈੱਕ ਕਰਾਈਏ ਆਪਾਂ।
ਉਹਨਾਂ ਦੇ ਮੀਟਰ, ਇੱਕ ਮੀਟਰ ਮੰਗਾ ਲਓ, ਕਹਿ ਦੋ ਬੱਤਰਾ ਜੀ ਨੂੰ।
ਪੁਆਇੰਟ ਦਾ ਫਰਕ ਆ ਉਹਨਾਂ ਦਾ।
ਉਹ ਮੰਗਾਓ ਬੱਕਰਾ, ਇਹਨੂੰ ਕਹੋ।
ਨਹੀਂ, ਤਿੰਨ ਪੁਆਇੰਟ ਦਾ ਫਰਕ ਹੈ। ਮਤਲਬ ਉਹਨਾਂ ਦੀ ਮਸ਼ੀਨ ਚੱਲ ਹੀ ਨਹੀਂ ਸਕਦੀ। ਇਹ ਖੜੇ ਖੁਰਾਣ ਦੀ
ਹਾਂ, ਨਹੀਂ ਚੱਲ ਸਕਦੀ।
ਕੋਈ ਗੱਲ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੁੱਦੇ ਤੇ ਭੜਕੋ, ਇੱਕ
ਉਹਨਾਂ ਦੀ ਕੋਈ ਮਸ਼ੀਨ ਨਹੀਂ ਚੱਲ ਸਕਦੀ ਇੱਥੇ ਮੰਡੀ 'ਚ। ਹਾਂ,
ਹਾਂ,
ਮਿੰਟ ਇੱਕ ਮਿੰਟ, ਰੋਲਾ ਨਾ
ਮੰਡੀ 'ਚ ਮਸ਼ੀਨ ਚੱਲੂਗੀ।
ਉਧਰ ਚੱਲੋ, ਉਧਰ।
ਪਾਓ। ਹੁਣ ਆਪਣੇ ਕਿਸਾਨ ਆਗੂ ਅੰਕਲ ਸੁਭਾਸ਼ ਜੀ ਜਿਵੇਂ ਆਂਦੇ ਨੇ ਉਵੇਂ ਸੈਂਪਲ ਲਵਾਓ।
ਕੀ ਕਿਹੜੇ ਤਿੰਨ ਥਾਂ ਤੋਂ ਕੱਢਣਾ?
ਹਾਂ, ਇਹ ਜਿਵੇਂ ਆਂਦੇ ਨੇ।
ਇਹ ਆ ਗਿਆ ਜੀ ਇੱਕ ਥਾਂ ਦਾ ਇੰਨਾ ਭਾਰ। ਦੂਜਾ ਆ ਗਿਆ,
ਬਿੱਟੂ ਵੀਰ ਚੁੱਪ ਹੋ ਜਾਓ, ਸਾਇਲੈਂਟ ਪਲੀਜ਼।
ਤੀਜਾ ਆ ਗਿਆ ਇਹ। ਤੇ ਇਹਨੂੰ ਇੱਕ ਮਿੰਟ, ਇਹਨੂੰ ਕਰ ਦਿੰਦੇ ਆ ਆਪਾਂ ਇਸ ਤਰ੍ਹਾਂ।
ਸਹੀ ਹੈ? ਸੰਤੁ ਇੱਕ ਮਿੰਟ, ਸੰਤੁਸ਼ਟ ਹੈ?
ਪੁੱਛ ਲਓ ਉਹਨਾਂ ਨੂੰ, ਪੁੱਛੋ
ਚਲੋ,
ਨਹੀਂ, ਆਪਾਂ ਸੰਤੁਸ਼ਟ ਹਾਂ ਕਿ ਨਹੀਂ? ਦੁਬਾਰਾ ਮੈਂ ਕਰ ਲਈਏ ਨਹੀਂ ਤਾਂ ਚਲੋ ਕਰੋ।
ਨਹੀਂ ਨਹੀਂ ਨਹੀਂ, ਕੋਈ ਗੱਲ
ਉੱਨੀ ਆਇਆ।
ਉੱਨੀ ਆਇਆ ਜੀ।
ਅੱਛਾ, ਉੱਨੀ ਉੱਨੀ ਇੱਕ ਉੱਨੀ ਪੁਆਇੰਟ ਇੱਕ ਆਇਆ, ਐਵੇਂ ਉਧਰ ਕਰ ਦਈਏ।
ਕਰ ਲਓ।
ਇਹਨੂੰ ਨਾ ਆਪਾਂ ਇਹ ਇਕੱਠਾ ਕਰਾ ਦਿੰਦੇ, ਮਿਕਸ ਕਰਕੇ ਉੱਥੇ ਪਾ
ਆ ਨਹੀਂ, ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ ਇੱਕ ਮਿੰਟ ਯਾਰ, ਜਿਵੇਂ
ਉਹਨਾਂ ਨੂੰ ਪੁੱਛੋ ਯਾਰ, ਸੁਪਰਵਾਈਜ਼ਰ ਸਾਹਿਬ ਨੂੰ ਪੁੱਛੋ।
ਪਿੱਛੇ ਹੋ ਬਾਬਾ, ਪਿੱਛੇ ਹੋ ਮਾੜਾ ਜਿਹਾ
ਯਾਰ ਕੋਈ ਇੱਕ ਮਿੰਟ ਚੁੱਪ ਰਹੋ, ਕਿ ਮੁੱਦੇ ਨਾਲ ਭੜਕਣ ਦਿਓ ਯਾਰ।
ਥੋੜਾ।
ਜਿਵੇਂ ਮੰਡੀ ਸੁਪਰਵਾਈਜ਼ਰ ਸੰਤੁਸ਼ਟ ਹੁੰਦਾ ਸੰਤੁਸ਼ਟ ਕਰੋ। ਆਪਾਂ ਸੰਤੁਸ਼ਟ ਹਾਂ ਹੁਣ ਤਾਂ, ਹਾਂ ਸੰਤੁਸ਼ਟ ਹਾਂ ਨਾ ਹੁਣ ਆਪਾਂ।
ਚੈਕਿੰਗ ਤੇ ਕਰ ਲਈਏ। ਬਿਲਕੁਲ।
ਹੁਣ ਤੁਹਾਡੇ ਮੁਤਾਬਕ ਲਿਆ ਸੈਂਪਲ।
ਇਹ ਕੰਮ ਵੀ ਬੜਾ ਸੌਖਾ ਹੈ।
ਇੱਕ ਮਿੰਟ ਅੰਕਲ, ਕੱਟ ਦੇ ਇਹਨੂੰ ਇੱਥੇ। ਹੁਣ ਜਿਵੇਂ ਮੰਡੀ ਸੁਪਰਵਾਈਜ਼ਰ ਕਹਿ ਰਿਹਾ ਹੈ, ਇਹਦੀ ਸੰਤੁਸ਼ਟੀ ਵਾਸਤੇ ਉਹ ਆਇਆ ਉੱਨੀ ਇੱਕ। ਹੁਣ ਦੇਖਦੇ ਆ ਸੈਂਪਲ ਕੀ ਆਉਂਦਾ।
ਦੇਖੇ ਅੱਗੋਂ ਦੀ।
ਪੰਜ ਪੁਆਇੰਟ ਪੂਰਾ ਹੋਣਾ ਚਾਹੀਦਾ।
ਚੱਲ ਚੱਲ ਚੱਲ, ਉਧਰੋਂ ਪਿਆ ਦੇ। ਬਸ ਬਸ।
ਇੱਕ ਮਿੰਟ।
ਬਸ ਬਸ।
ਉਹ ਪੂਰਾ ਪੰਜ ਪੁਆਇੰਟ ਸਹੀ ਹੈ।
ਓਕੇ।
ਠੀਕ, ਓਕੇ ਜੀ।
ਸਤਾਰਾਂ ਸੱਤ।
ਦੱਸੋ ਕਿੰਨਾ ਫਰਕ?
ਸਤਾਰਾਂ ਸੱਤ ਤੇ ਉੱਨੀ ਇੱਕ। ਹੁਣ ਤੁਸੀਂ ਤਾਂ ਇੱਕ ਮਿੰਟ, ਇੱਕ ਮਿੰਟ, ਚੁੱਪ ਹੋ ਜਾ ਅੰਕਲ। ਹੁਣ ਤੁਸੀਂ ਇਹ ਦੱਸੋ ਵੀ ਘਪਲਾ ਕਿੱਥੇ ਆ? ਕਿਸਾਨ ਨੂੰ ਜਿਹੜਾ ਮੰਡੀਆਂ ਵਿੱਚ ਰੋਲਿਆ ਜਾ ਰਿਹਾ ਹੈ।
ਬਾਈ ਜੀ, ਪਤਾ ਕੀ ਗੱਲ ਹੈ, ਆਪਾਂ ਦੋ- ਇਹ ਨਹੀਂ ਕਿ ਇੱਕ ਸਿੰਗਲ ਨਾਲ ਆਪਾਂ ਚੈੱਕ
ਤੁਸੀਂ ਆ ਨਹੀਂ, ਇੱਕ ਮਿੰਟ, ਉਹ ਮਸ਼ੀਨ ਕਿੱਥੇ ਆ? ਆ ਜਿਹੜੀ ਮਸ਼ੀਨ ਏ, ਇਹ ਲਿਆ ਕੇ ਮੰਡੀ ਆ ਮਾਰਕੀਟ ਕਮੇਟੀ ਲਿਆਉਂਦੀ ਆ। ਤਾਂ ਮਸ਼ੀਨ ਕਿਸੇ ਨੇ ਵੇਖੀ ਵੀ ਨਹੀਂ, ਅਸੀਂ ਅੰਦਰੋਂ ਲਿਆਏ ਕਢਵਾ ਕੇ।
ਚੈੱਕ ਕਰਵਾਇਆ। ਇਹਦੇ ਤੇ ਵੀ ਕਰਵਾਏ ਆ।
ਨਹੀਂ, ਨਹੀਂ। ਤੁਸੀਂ ਐ ਕਰੋ, ਨਹੀਂ, ਇੱਥੇ ਕ- ਇੱਥੇ ਤੁਸੀਂ ਸੰਤੁਸ਼ਟ ਕਰੋ ਬਰਾਬਰ।
ਜੇ ਮਸ਼ੀਨ ਖਰਾਬ ਹੈ, ਤੁਸੀਂ ਇਹਦੀ ਪਰਮਿਸ਼ਨ ਲਓ।
ਮੇਰੇ ਹਾਂ।
ਚਾਰ ਮਸ਼ੀਨਾਂ ਤੁਹਾਡੇ ਕੋਲ, ਅਲੱਗ-ਅਲੱਗ ਸੈਟਅਪ ਕਰ ਦਿਓ।
ਹਾਂ।
ਕਰ ਦਿਆਂਗੇ, ਕਰ ਦਿਆਂਗੇ। ਹੁਣ ਆਪਾਂ ਆਹੀ ਮਸ਼ੀਨ ਨਾਲ
ਆ ਕਿਸਾਨ ਨੂੰ ਮੰਡੀ ਵਿੱਚ ਜਿਹੜਾ ਰੋਲਿਆ ਜਾ ਰਿਹਾ ਹੈ ਮੋਇਸਚਰ ਦੇ ਨਾਂ ਤੇ, ਆ ਹੁਣ ਦੋਵੇਂ ਮਸ਼ੀਨ ਇਹਦੇ ਨਾਲ ਕਰਦੇ ਨੇ।
ਉਹ ਜੀ ਫਿਰ ਅੱਕ ਕੇ ਦੇਣਾ ਪੈਂਦਾ ਭਾਈ, ਸੱਤ ਕਿਲੋ ਮੰਗਣ, ਅੱਠ ਮੰਗੇ ਵੀ ਆਂਦੇ ਦੇ ਆ ਬਾਪੂ, ਹੁਣ ਕੀ ਕਰੀਏ ਫਿਰ?
ਜਸਵਿੰਦਰ ਜੀ, ਇੱਕ ਮਿੰਟ ਬਾਬਾ ਤੂੰ
ਤੇਲ
ਗੱਲ ਕਰਨ ਦੇ ਯਾਰ।
ਜਸਵਿੰਦਰ ਜੀ, ਜਿਹੜਾ ਅਠਾਰਾਂ ਆ ਰਿਹਾ ਇਸ ਮਸ਼ੀਨ ਤੋਂ ਮੋਇਸਚਰ, ਤੁਸੀਂ ਰਿਜੈਕਟ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ।
ਨਾ, ਨਾ, ਉੱਨੀ ਇੱਕ।
ਉਹਨੂੰ ਇਸ ਮਸ਼ੀਨ ਤੇ ਚੈੱਕ ਕਰੋ, ਉਹ ਸਤਾਰਾਂ ਹੀ ਆਵੇਗਾ। ਉਹ ਤਾਂ ਜ਼ਿਮੀਂਦਾਰ ਵਿਹਲਾ ਹੋ ਗਿਆ ਨਾ, ਫਰੀ ਹੋ ਗਿਆ। ਜਿਹਦੇ ਵੀਹ ਬਾਈ ਆਉਂਦਾ ਇਸ ਮਸ਼ੀਨ ਤੋਂ, ਬਾਈ ਆ ਰਿਹਾ ਤਾਂ ਇੱਕ ਹੀ ਆਊਗਾ।
ਚੈੱਕ ਕਰਵਾ
ਇੱਕ ਹੀ ਨਹੀਂ, ਦੋ ਦਾ ਫਰਕ ਹੈ।
ਚਲੋ ਦੋ ਦਾ ਵੀਹ ਆ ਜਾਊਗਾ।
ਲੱਗਦਾ ਨਾ ਸਾਨੂੰ ਫਰਕ ਜੀ, ਅਸੀਂ ਚੈੱਕ ਦੋਨਾਂ ਤੇ ਕਰ ਰਹੇ ਹਾਂ। ਇਹ ਨਹੀਂ ਗੱਲ ਹੈਗੀ ਕਿ ਐਵੇਂ ਢੇਰੀਆਂ ਤੁਲ ਰਹੀਆਂ। ਇਹ ਇਹ ਸਾ- ਮੰਡੀ 'ਚ ਵੇਖ ਲਓ, ਅੱਸੀ ਪਰਸੈਂਟ ਢੇਰੀਆਂ ਤੁਲ ਗਈਆਂ।
ਨਹੀਂ ਤੁੱਲੀਆਂ, ਉਹ ਜਿਹੜੀਆਂ ਤੁੱਲੀਆਂ ਨੇ ਉਹ ਕਾਰ ਤੇ ਮਰਦੇ ਨੇ ਵਿਚਾਰੇ। ਤੁਹਾ- ਤੁਸੀਂ ਤੁਸੀਂ ਆਧਾਰ ਕਾਰਡ ਚੈੱਕ ਕਰੋ। ਤੁਸੀਂ ਇੱਕ ਗੱਲ ਹੋਰ ਸੁਣੋ, ਤੁਸੀਂ ਇੱਕ ਗੱਲ ਹੋਰ ਸੁਣੋ, ਆਪਾਂ ਚੱਲਣੇ ਆ ਕਿਹੜੀ ਢੇਰੀ ਤੇ ਚੱਲਣਾ?
ਆ ਬਾਬਾ ਖੜਾ।
ਮੋਚਰ ਚ ਕਿਉਂ ਘਪਲਾ ਆ ਰਿਹਾ?
ਬਾਬਾ।
ਮੈਂ ਨਾ ਅੱਠ ਕਾਰਡ ਤੋਂ ਘੱਟ ਕੋਈ ਤੁਲੀ ਨਹੀਂ।
ਚਲੋ ਜੀ, ਕਰੋ ਖਾਲੀ। ਜਸਵਿੰਦਰ ਜੀ,
ਉਹ ਤੋਲਦਾ ਪਿਆ ਦਸ ਕਿਲੋ ਕਾਰਡ ਤੇ।
ਮੰਡੀ 'ਚ ਬੰਦਾ ਕਿਹੜਾ ਯਾਰ ਜਿਹਨੇ ਕਾਰਡ ਤੇ ਨਹੀਂ ਤਲਾਈ ਲੈ ਕੇ ਕਿੰਨਾ ਕੁ
ਆਇਓ।
ਆਇਓ।
ਸਾਰੀ ਮੰਡੀ ਨੇ ਚਲਾਇਆ।
ਆਇਓ, ਉਹ ਤੁਹਾਨੂੰ ਲਾਈਵ ਦਿਖਾ ਦਿੰਦੇ ਆ। ਜਸਵਿੰਦਰ ਬੱਕਰਾ ਹਾਂ, ਆਓ ਆਪਣੇ ਕੋਲ ਹੀ ਨਾ, ਉਹ ਆਪਣੇ ਕੋਲ ਹੀ, ਉਹ ਕਿਹਦੇ ਕੋਲ ਛੱਡ?
ਵੇਅਰ ਸਕੂਲ ਇੱਕ ਨੰਬਰ, ਇੱਕ
ਵੇਅਰ ਸਕੂਲ ਤੁਹਾਡੇ ਕੋਲ। ਅੱਛਾ, ਬਾਬਾ ਕਿੱਥੇ ਆ? ਔਰ ਆ ਬਾਬਾ ਆ ਜਾ।
ਕਿੱਥੇ? ਆ ਗਿਆ ਬਾਬਾ।
ਮਾੜਾ ਜਿਹਾ ਆ ਜਾ।
ਸਤਿ ਸ਼੍ਰੀ ਅਕਾਲ ਜੀ। ਆਪਣਾ ਝੋਨਾ ਤੁਲ ਰਿਹਾ ਤੇ ਕਿਵੇਂ ਤੁਲ ਰਿਹਾ?
ਨਹੀਂ ਤੁਲਨ ਦਿਆ ਜੀ। ਸਾਢੇ ਦਸ ਕਿਲੋ ਕਾਟ।
ਸਾਢੇ ਦਸ ਕਿਲੋ ਕਾਰਡ ਤੇ ਕਿੰਨੇ ਨੰਬਰ ਛੱਡੇ?
ਇੱਕ।
ਇੱਕ ਨੰਬਰ ਆ ਜਸਵਿੰਦਰ
ਇਹ ਉਦੋਂ ਐਸਡੀਐਮ ਕੋਲ ਵੀ ਹੈਗਾ ਸੀ ਬਾਬਾ ਆਪਣੇ।
ਨਹੀਂ ਨਹੀਂ,
ਨਾਲ ਹੀ ਸੀ, ਹੈਗੇ ਵੀਡੀਓ ਚ। ਉਹ ਮੈਨੂੰ ਪਤਾ ਹੈ।
ਆ ਤੁਲ ਰਿਹਾ ਆ, ਕਿੰਨੇ ਦੇ ਤੁਲ ਰਿਹਾ? ਸਾਢੇ ਦਸ ਕਿਲੋ। ਸਾਢੇ ਦਸ ਕਿਲੋ ਆ, ਸਾਢੇ ਦਸ ਕਿਲੋ ਤੇ ਇੱਕ ਨੰਬਰ ਛੱਡ ਤੇ ਤੁਲ ਰਿਹਾ। ਪੰਜਵੇਂ ਦਿਨ ਬੰਦਾ ਆਇਆ ਸਾਰਾ।
ਇੱਕ
ਬਾਈ, ਤੁਹਾਡੇ ਕੋਲੇ ਰੋਜ਼ ਜਾਂਦੇ ਆ, ਹੋਰ ਕਿੰਨੇ ਕੁ ਵਾਰੀ ਜਾਈਏ?
ਕਰਨ ਦੇ, ਕਰਨ ਦੇ ਯਾਰ, ਗੱਲ ਕਰ, ਗੱਲ ਕਰ, ਕੋਈ ਨਹੀਂ, ਕਰ ਕਰ ਗੱਲ ਕਰ।
ਜਾਨਾ ਜਾਂਦੇ, ਤੁਸੀਂ ਦੱਸ ਦਿੰਦੇ ਆ।
ਇਹ ਨਹੀਂ ਗੱਲ ਮਾਰਕੀਟ ਕਮੇਟੀ ਕਿਸੇ ਨੂੰ ਪਤਾ ਨਹੀਂ ਯਾਰ ਇਸ ਗੱਲ ਦਾ ਵੀ ਕਾਰਡ ਤੇ ਬਾਈ ਪੰਦਰਾਂ ਦਿਨ ਹੋ ਗਏ ਯਾਰ।
ਅਸੀਂ ਕਸਮ ਤੇ ਤੈਨੂੰ ਗੁਰਦੁਆਰੇ ਤੋਂ
ਗੁਰਦੁਆਰੇ ਨਹੀਂ ਹੱਥ ਕਰੇ ਕੋਈ ਬੰਦਾ, ਜੇ ਨਹੀਂ ਪਤਾ ਤਾਂ ਕਿਸੇ ਨੇ ਇਸ ਗੱਲ ਦਾ ਯਾਰ
ਹੈ ਤੂੰ ਬਾਈ ਬਣਿਆ ਪਤਾ
ਆ ਤਿੰਨ ਕਿਸਾਨ ਨੇ, ਤਿੰਨ ਕਿਸਾਨ ਖੜੇ ਨੇ।
ਤੁਸੀਂ ਮੁਲਾਜ਼ਮ, ਤੁਸੀਂ ਮੁਲਾਜ਼ਮ ਨਹੀਂ?
ਭਾਈ ਇੱਕ ਮਿੰਟ ਜਥੇਦਾਰਾ, ਤੂੰ ਦੀਨ ਮਾਰਨਾ ਹੈ, ਕਹਿ ਸਕਦਾ ਗੁਰਦੁਆਰਾ ਮੱਥੇ ਲੱਗਦਾ ਹੀ ਮਾਰਕੀਟ ਕਮੇਟੀ ਦੇ ਬੰਦੇ ਨੂੰ ਨਹੀਂ ਪਤਾ।
ਤੁਸੀਂ ਆਂਦੇ ਜਾ ਕੇ ਸਵਾ ਐ ਕਰਦੇ ਹੋ, ਉਹਨਾਂ ਦੇ ਪੈਸੇ ਨਾਲ ਆੜਤਾਂ ਫੇਲ ਕਰਾਉਣੀ।
ਉਹ ਭਰਾ ਮੇਰੇ, ਸਭ ਨੂੰ ਪਤਾ ਯਾਰ।
ਤੈਨੂੰ ਪਤਾ ਨਹੀਂ
ਆਉਂਦੇ ਆ ਤੁਹਾਡੇ ਕੋਲ ਸਭ ਆਉਂਦੇ ਆ, ਸਾਰੇ ਕੋਈ ਤੁਹਾਡੇ ਕੋਲ ਆਉਂਦੇ ਆ।
ਕਿਸਾਨ ਦੀ ਤੇਰੀ ਸਾਢੇ ਦਸ ਕਿਲੋ ਤੁਲਿਆ, ਸਾਢੇ ਦਸ ਕਿਲੋ ਕਾਟ ਲਈ ਹੈ। ਆ ਕਿਸਾਨ ਖੜਾ।
ਆੜਤੀਆ ਕਿੱਥੇ ਆ? ਆੜਤੀਆ ਕਿੱਥੇ ਆ?
ਬੁਲਾਓ ਆੜ ਦੇ।
ਆੜਤੀਆ, ਆੜਤੀਆ ਫਰਾਰ।
ਸਾਢੇ ਦਸ ਕਿਲੋ ਕਾਟ, ਸਾਢੇ ਦਸ ਕਿਲੋ ਕਾਟ, ਸਾਢੇ ਦਸ ਕਿਲੋ ਕਾਟ।
ਮਾਰਕੀਟ ਕਮੇਟੀ ਪੰਦਰਾਂ ਦਿਨ ਹੋ ਗਏ ਯਾਰ।
ਲਾਇਸੈਂਸ ਕੈਂਸਲ ਕਰਾਂਗੇ ਉਹਦਾ ਕੰਮ ਫੜੇ ਗਏ।
ਉਦੋਂ ਬਣਾਈ ਜਾਂਦੇ ਆ।
ਯਾਰ ਸਾਰਾ ਕਸੂਰ ਇਹਨਾਂ ਦਾ।
ਚਲੋ ਦਾੜੀ ਆਏ ਕੋਈ ਚੱਲ ਗਏ।
ਸਾਰਾ ਕਸੂਰ ਇਹਨਾਂ ਦਾ।
ਲਾਇਸੈਂਸ ਕੈਂਸਲ
ਸਾਰਾ ਕਸੂਰ ਮਾਰਕੀਟ ਕਮੇਟੀ ਦਾ, ਆਪ ਕੋਈ ਕਸੂਰ ਨਹੀਂ ਦਾ। ਲੈ ਫਾਇਦਾ ਕਿੱਥੇ ਜਾਂਚ ਲਾਉਣੀ ਆ?
ਨਹੀਂ ਤਾਂ ਇਹਦੀ ਬਣਾਓ ਸਾਰੇ ਮੇਰੇ ਕੋਲ ਰਸਤਾ ਤੇ ਮੇਰੇ ਪਰਚਾ।
ਜ਼ਿਮੀਂਦਾਰ ਜਾਂਚ ਆਪ ਦਾ ਕੋਈ ਕਸੂਰ ਨਹੀਂ, ਸਾਰਾ ਮਾਰਕੀਟ ਕਮੇਟੀ ਦਾ ਕਸੂਰ ਆ।
ਸਹੀ ਗੱਲ ਆ, ਸਹੀ ਗੱਲ ਆ।
ਆਪ
ਮਾਰਕੀਟ ਕਮੇਟੀ ਦਾ ਕਸੂਰ ਆ ਸਾਰਾ ਜ਼ਿਆਦਾ।
ਸਾਰਾ ਪਤਾ ਬਾਈ, ਪੰਦਰਾਂ ਦਿਨ ਹੋ ਗਏ।
ਸਾਰਾ ਪਤਾ ਜੀ।
ਮਹਿੰਦਰਾ ਨੌਂ ਸਾਲ ਦਾ ਜਵਾਕ ਤਾਂ ਘਰੇ ਦੱਸੀ ਜਾਂਦਾ ਵੀ ਕਾਰਡ ਲੱਗੀ।
ਮੈਂ ਆਸ ਕਰਾਂਗਾ ਭਰਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ, ਸ਼ਾਇਦ ਸਾਡੀ ਸੁੱਤੀ ਬੋਲੀ ਸਰਕਾਰ ਕੋਲ ਇਹ ਵੀਡੀਓ ਪਹੁੰਚੇ। ਧੰਨਵਾਦ।
ਇਹ ਉਹ ਆਂਦਾ ਲਾਇਸੈਂਸ ਕੈਂਸਲ ਕਰ ਦਿਆਂਗੇ।